ਸ਼ਸ਼ੀਕਾਲ ਕੈਨਡੀ ਵੀ ਪੰਜਾਬੀ ਦੇਖਦੇ ਦਰਸ਼ਕਾਂ ਦਾ ਸਵਾਗਤ ਹੈ ਮੈਂ ਕੁਲਵੰਤ ਸਿੰਘ ਸੁਨਦੌਰ ਵੀ ਕਨ ਪੁਸ਼ਪਿੰਦਰ ਸਿੰਘ ਦਾ ਮਾਮਲਾ ਸਭ ਇਸ ਤੋਂ ਜਾਣੂ ਨੇ ਬੜਾ ਹੀ ਕਹਿ ਲਈਏ ਕਿ ਹੈਰਾਨ ਕਰਨ ਦੇਣ ਵਾਲਾ ਤੇ ਇੱਕ ਡਿਸਰੈਸਪੈਕਟਫੁਲ ਮਾਮਲਾ ਸਾਹਮਣੇ ਆਇਆ ਸੀ ਉਸ ਨੂੰ ਲੈ ਕੇ ਪਰ ਹਰ ਰੋਜ਼ ਨਵਾਂ ਕੋਈ ਮੋੜ ਆ ਰਿਹਾ ਜਿਵੇਂ ਪਹਿਲਾਂ ਉਸ ਦਾ ਪਰਿਵਾਰ ਜਿਵੇਂ ਪਹਿਲਾਂ ਉਸ ਦਾ ਪਰਿਵਾਰ ਜਿਹੜਾ ਹੈ ਡਿਫੈਂਸ ਮਿਨਿਸਟਰ ਨੂੰ ਮਿਲ ਚੁੱਕਿਆ ਹੁਣ ਉਹ ਅੱਜ ਮੁੱਖ ਮੰਤਰੀ ਪੰਜਾਬ ਨੂੰ ਮਿੰਡ ਪਹੁੰਚੇ ਸੀ ਤਾਂ ਉਹਦੇ ਵਿੱਚੋਂ ਅੱਜ ਜਿਹੜੀ ਐਸਆਈਟੀ ਹੈ ਐਸਆਈਟੀ ਦੇ ਕੁਝ ਮੈਂਬਰ ਜਿਹੜੇ ਨੇ ਉਹ ਪਟਿਆਲਾ ਵਿਖੇ ਪੁੱਜੇ ਉਹਨਾਂ ਨੇ ਪਟਿਆਲਾ ਦੇ ਅਦਿੰਦਰਾ ਹਸਾਲ ਦੇ ਬਾਅਦ ਜਿੱਥੇ ਪੂਰੀ ਘਟਨਾ ਕਰਨ ਵਾਪਰਿਆ ਸੀ ਉੱਥੇ ਉਸ ਦਾ ਜਾਇਜ਼ਾ ਲਿਆ ਤੇ ਬਾਅਦ ਵਿੱਚ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਉਹਨਾਂ ਨੇ ਕਿਹਾ ਏ ਕਿ ਅਸੀਂ ਪਟਿਆਲਾ ਫਿਰ ਤੋਂ ਆਵਾਂਗੇ ਤੇ ਕੋਈ ਵੀ ਇਹ ਪਿੰਡ ਹੈ ਉਸ ਹੀ ਉਹ ਲੋਕਾਂ ਜੀ ਰਹਿਣ ਦਾ ਮੰਗਿਆ ਸੀ ਉਸ ਨੂੰ ਸਾਰਾ ਕਲੀਅਰ ਕਰਾਂਗੇ ਤੇ ਨਾਲ ਦੇ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਜੋ ਵੀ ਇਸ ਵਿੱਚ ਦੋਸ਼ੀ ਹੈ ਉਸ ਨੂੰ ਬਖਸ਼ਿਆ ਨਹੀਂ ਜਾਏਗਾ ਉਸ ਦੇ ਉੱਪਰ ਬੰਦਗੀ ਕਾਰਵਾਈ ਕੀਤੀ ਜਾਏਗੀ ਤੇ ਪਰਿਵਾਰ ਨੂੰ ਇਨਸਾਫ ਦਵਾਇਆ ਜਾਏਗਾ ਉਹਨਾਂ ਨੇ ਇੱਥੇ ਇਹ ਵੀ ਪ੍ਰਸਤਵਾਇਆ ਕਿ ਇਸ ਤਰ੍ਹਾਂ ਦੇ ਜੋ ਮਸਲੇ ਨੇ ਉਹਨਾਂ ਨੇ ਕਿਹਾ ਕਿ ਅਸੀਂ ਆਰਮੀ ਦੀ ਪੂਰੀ ਰਿਸਪੈਕਟ ਕਰਦੇ ਹਾਂ ਆਰਮੀ ਦੇ ਜਿੰਨੇ ਵੀ ਆਫੀਸਰ ਨੇ ਸਾਡੇ ਲਈ ਰਿਸਪੈਕਟਫੁਲ ਨੇ ਉਹਨਾਂ ਦੀ ਬੇਇੱਜ਼ਤੀ ਅਸੀਂ ਨਹੀਂ ਹੋਣ ਦਿਆਂਗੇ ਜਿੱਥੇ ਤੱਕ ਹੋ ਸਕਿਆ ਅਸੀਂ ਇਸ ਚੀਜ਼ ਦੇ ਉੱਤੇ ਜਿਹੜਾ ਉਹ ਗੌਰ ਕਰ ਰਹੇ ਹਨ ਉਹਨਾਂ ਨੇ ਇਹ ਕਿਹਾ ਕਿ ਐਸਐਟੀ ਦੇ ਗਠਰੀ ਹਸਪਤਲ ਨੂੰ ਲੈ ਕੇ ਕੀਤਾ ਗਿਆ ਹੈ ਕਿ ਤਾਂ ਜੋ ਪਰਿਵਾਰ ਪਰਿਵਾਰ ਨੂੰ ਅਨਸਾਬ ਮਿਲ ਸਕੇ ਤੇ ਨਾਲ ਦੀ ਨਾਲ ਉਹਨਾਂ ਨੇ ਮੌਕੇ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਇਹ ਵੀ ਕਿਹਾ ਕਿ ਪਟਿਆਲਾ ਜਿੰਦਰਾ ਹਸਪਤਾਲ ਦੇ ਬਾਹਰ ਅਸੀਂ ਗਏ ਸੀ ਉੱਥੇ ਹਰ ਤਰ੍ਹਾਂ ਦੀ ਜਿਹੜੀ ਚੀਜ਼ ਆ ਉਸ ਨੂੰ ਤੋਂ ਅੱਖਾਂ ਹੱਲਿਆ ਗਿਆ ਤੇ ਹੁਣ ਅਸੀਂ ਪਟਿਆਲਾ ਫਿਰ ਸਾਡੇ ਗਿਲੇ ਲੱਗਦੇ ਰਹਿਣਗੇ ਤੇ ਨਾਲ ਦੀ ਨਾਲ ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਹੋਰ ਕੀ ਕਿਹਾ ਤੁਹਾਨੂੰ ਉਹ ਵੀ ਸੁਣਾ ਦਿੰਦੇ ਆ ਉਦੇ ਵਿੱਚ ਅਰੈਸਟ ਨਹੀਂ ਹੋਈ ਡਿਫਰੈਂਟ ਪੈਰਾਮੀਟਰਸ ਕਿੰਨੇ ਉਹਦੇ ਕੰਪਲੇਂਟ ਐਫਆਈਆਰ ਸਟੋਰੀ ਵੀ ਐ ਤੇ ਰਜਿਸਟਰ ਹੋ ਚੁੱਕੀ ਆ ਰਹੀ ਸੀ ਦੇਖੋ ਜਿਹੜਾ ਐਸਆਈਟੀ ਕੌਸਟਿਟਿਊਟ ਕੀਤੀ ਗਈ ਮਤਲਬ ਪੁਲਿਸ ਹੈੱਡ ਕੁਆਟਰ ਚਮਾਂ ਜੋ ਡੀਜੀਪੀ ਸਾਹਿਬ ਨੇ ਸਾਰੀ ਇਹ ਚੀਜ਼ ਕੀਤੀ ਉਪਰਾਲਾ ਕੀਤਾ ਉਹ ਇਹੀ ਦਸਾਂ ਦਾ ਵੀ ਥੱਲੇ ਕੋਈ ਨਾ ਕੋਈ ਕਮੀਆਂ ਪੇਸ਼ ਰਹੀਆਂ ਸੀਗੀਆਂ ਤਾਂ ਹੀ ਉਹਨਾਂ ਨੇ ਇਸ ਤਪੀਸ਼ ਨੂੰ ਚੱਕ ਕੇ ਕਿ ਅਭੀ ਇਹਨਾਂ ਤੋਂ ਇਹ ਚੀਜ਼proper ਕਾਦ ਨਹੀਂ ਪਾ ਰਹੇ ਹੈ ਨਹੀਂ ਇਸ ਦਾ ਕਿ एसआईपी ਬਣਾਤੀ ਸੋ ਉਹ ਕਮੀਆਂ ਪੇਸ਼ੀਆਂ ਜਿਹੜੀਆਂ ਰਹੀਆਂ ਉਹਨਾਂ ਨੂੰ ਬਿਲਕੁਲ ਐਸਆਈਪੀ ਦੇ ਵਿੱਚ ਇਹ ਬਚਾਦਿਆ ਜਾਏਗਾ ਕਿ ਜੇ ਇਸ चीज ਨੂੰ ਆਪਾਂ ਇਸ ਤਰ੍ਹਾਂ ਦੀ بجائے ਇਸ ਤਰ੍ਹਾਂ ਕਰਦੇ ਕਿ ਆਪਾਂ ਜਲਦੀ ਸਚਾਈ ਤੱਕ ਕੋਈ ਪਬਲਿਕ ਅਪੀਲ ਦਿੱਤੀ ਕਿ ਕੋਈ ਅੱਗੇ ਆਣਾ ਚਾਹੁੰਦਾ ਹੈ ਜਿਹਦੇ ਐਫ ਆਈ ਆਰ ਰਜਿਸਟਰ ਕਰਨ ਲਈ ਇਹਨਾਂ ਟਾਈਮ ਲੱਗੇਗੀ ਕਿ ਹੋ ਨਹੀਂ ਪਾਏਗੇ অল ਦੈਟ ਇਫਿਊਜ਼ਲ ਇਨ ਦ ਪੁਲਿਸ ਵਿਭਾਗ ਦੇ ਪਰ ਮੁੱਖੀ ਲੱਗਦਾ ਜਿਹੜਾ ਕੋਈ ਆਊਗਾ ਆਈ ਵਿਟਨੈਸ ਕੋ ਕਿਵੇਂ ਤੁਸੀਂ ਸ਼ੋਰ ਤਰ੍ਹਾਂ ਇਸ ਨੂੰ ਨਹੀਂ ਉਹੀ ਉਹੀ ਮੈਂ ਇਹ ਬੇਨਤੀ ਕਰਦਾ ਕਰਮ ਕਿ ਜਦੋਂ ਪੰਨਾ ਕਮੀਆਂ ਪੇਸ਼ੀਆਂ ਰਹੀਆਂ ਔਰ ਜਿਸ ਤਰ੍ਹਾਂ ਤੁਸੀਂ ਕਿਹਾ ਵੀ ਐਫ ਆਈ ਆਰ ਦਾਜ ਕਰਨ ਚੇਤਨਾ ਟਾਈਮ ਲੱਗਿਆ ਉਹ ਸਾਰੀਆਂ ਚੀਜ਼ਾਂ ਨੂੰ ਹੀ ਵਿਚਾਰਦੇ ਹੋਏ ਆਪਣੀ ਐਸ ਆਈ ਪੀ ਬਣਾਈ ਗਈ ਵੀ ਇਨ ਇਸ ਲੈਵਲ ਤੇ ਇਹ ਚੀਜ਼ ਨੂੰ ਹੈਂਡਲ ਪ੍ਰੋਪਰ ਹੋ ਨਹੀਂ ਰਿਹਾ ਹੈਗਾ ਇਸ ਕਰਕੇ ਹੈੱਡਕォਟਰ ਤੋਂ ਅਫੀਸਰ ਦੀ ਡਿਊਟੀ ਲਾਈ ਗਈ ਤੇ ਬਾਅਦ ਦੇ ਜਿਹੜੇ ਦੇ ਸੰਦੀਪ ਮੱਲਿਕ ਜੀ ਮੇਰੇ ਨਾਲ ਬੈਠੇ ਹੈਗੇ ਨੇ ਆਪਣਾ ਸ਼੍ਰੀ ਮੰਤਰੀ ਕੰਬੋਜੀ ਆਪਣਾ ਐਸਪੀ ਮੁਹਾਲੀ ਤੋਂ ਬੈਠੇ ਨੇ ਹਨਾ ਦਲਬੀਰ ਸਿੱਧੂ ਜੀ ਸਾਡੇ ਨਾਲ ਹੈਗੇ ਨੇ ਇਹ ਡੀਐਸਪੀ ਆਪਣਾ ਬਾਗਾ ਪ੍ਰਾਨੰਨ ਇਹ ਸਾਰੇ ਅਫਸਰਾਂ ਨੂੰ ਇਕੱਠੇ ਕਰਕੇ ਔਰ ਇਸका के ही ਔਰ ਇੱਥੋਂ ਦੇ ਅਫਸਰ ਕੋਈ ਨਹੀਂ ਲਏ ਗਏ ਹੈਗੇ ਪਟਿਆਲੇ ਦੇ ਕੋਲ ਸਟੇਸ਼ਨ ਦਾ ਇਸ ਹੀ ਨੇ ਖਾਸ ਕਰਕੇ ਆਈਪੀਐਸ ਨਾਨਕ ਸਿੰਘ ਤੁਸੀਂ ਚਾਰ ਅਫਸਰ ਦਾ ਸਸਪੈਂਡ ਕਰਦੇ ਬਟ ਆਈਪੀਐਸ ਨਾਨਕ ਸਿੰਘ ਤਾਂ ਉਹਦੇ ਪਾਵਰ 'ਚ ਬੈਠੇ ਨੇ ਉਹ ਤਾਂ ਜਿਹੜੀ ਗੱਲ ਨਿਰਵਚਨ ਨਾਲ ਦੇ ਕਰ ਰਹੇ ਉਹ ਤਾਂ ਇਨਵੈਸਟ ਕਰਦੇ ਨਹੀਂ ਉਹ ਨਹੀਂ ਮੈਂ ਸਮਝ ਗਿਆ ਛੋਟੀ ਗੱਲ ਪਰ ਉਹ ਵੀ ਜੇ ਕਿਸੇ ਦੀ ਵੀ ਆਪਾਂ ਨੇ ਕੋਈ ਚੀਜ਼ ਕਹਿਣਾ ਹੈਗਾ ਵੀ ਆਹ ਬੰਦੇ ਦੀ ਆ ਕਮੀ ਪੇਸ਼ੀ ਦੀ ਜਾਂ ਉਹ ਉਹ ਆਪਾਂ ਪ੍ਰਾਪਰਟੀ ਡਾਕੂਮੈਂਟ ਦਾ ਕੀ ਕਹਿ ਸਕਦੇ ਆ ਨਾ ਸਫਾ ਬਿਸਰ ਤੇ ਲੈ ਆ ਕੇ ਆਪਾਂ ਇੱਕ opinion ਤੇ ਬੇਸਿਸ ਤੇ ਨਹੀਂ ਨਾ ਜਾ ਸਕਦੇ ਸੋ ਮੇਰਾ ਕਹਿਣ ਦਾ ਭਾਵ ਇਹ ਆ ਕਿ ਆਪਾਂ ਨੂੰ ਜਿਹੜਾ ਵੀ ਕੰਮ ਕਰਨਾ ਉਹ ਕਾਇਦੇ ਦੇ ਮੁਤਾਬਕ ਪ੍ਰਸੀਜ ਦੇ ਮੁਤਾਬਕ ਆਪਾਂ ਨੇ ਕਰ ਸਾਰੀ ਕਿ ਮੇਰਾ ਸਵਾਲ ਆ ਜੀ ਸਰਕਾਰ ਨੇ ਸਮਾਹਣ ਲਈ ਅਸਾਈਨ ਬਣਾਈ ਜੀ एसआइडी ਉਹ ਕਿਹੜਾ ਮੈਕੈਨਿਜ਼ਮ ਆ ਜਿਹਦੇ ਨਾਲ ਪੱਖ ਜਾਂਚ ਕਰੇਗੇ ਕਿਉਂਕਿ ਪਹਿਲਾਂ ਹੀ ਆਮ ਤੌਰ ਤੇ ਆਪਣੇ ਮਾਈਂਡ ਸੈਟ ਹੋ ਜਾਂਦੇ ਤੁਹਾਨੂੰ ਸਾਹਿਬ ਦਾ ਕੇਸ ਹੈ ਇਹੀ ਕੇਸ ਦੇ ਦੋਪੀ ਹੁੰਦਾ ਤੇ ਮੋਚੀ ਦਾ ਹੁੰਦਾ ਤੇ ਛੋਟੇ ਗਵਾਨਦਾਰ ਦਾ ਹੁੰਦਾ ਹੋਰ ਮੀਡੀਆ ਚ ਹਾਈ ਕ੍ਰੇਟ ਹੋ ਗਈ ਹੈ ਤੁਹਾਡੇ ਦਿਮਾਗ ਚ ਪਹਿਲੇ ਜਿਉਂ ਲੋਕ ਸਮਝ ਵੀ ਕੁਛ ਨਹੀਂ ਹੋ ਸਕਿਆ ਤੁਹਾਨੂੰ ਤੱਕ ਮੀਡੀਆ ਚ ਹਾਈ ਪਾਣੀ ਹੈ ਅਜਿਹੇ ਚ ਪਹਿਲੇ ਹੀ ਜਦੋਂ ਮਾਈਂਡ ਡਿਸਾਈਡ ਹੋ ਜਾਂਦਾ ਹੈ ਇਸ ਤਰ੍ਹਾਂ ਐਜੈਂਟ ਕਿਹੜਾ ਮੈਕੈਨਿਜ਼ਮ ਹੈ ਵੀ ਆਪਾਂ ਕਿੱਖ ਜਾਂਚ ਕਰਨ ਲਈ ਕਾਨੂੰਨ ਦੇ ਕੱਖ ਹੋਏਗਾ ਜਾਂ ਜਿਹੜੇ ਪੁਲਿਸ ਵਾਲੇ ਚਾਹ ਹੈ ਉਹਨਾਂ ਦੀ ਨਹੀਂ ਸੁਣਵਾਈ ਹੋਊਗੀ ਇਹਦੇ ਬਾਰੇ ਕੀ ਬੋਲੋਗੇ ਦੇਖੋ ਉਹੀ ਜਿਹੜਾ ਮੈਂ ਪਹਿਲਾਂ ਸਾਡੇ ਨੇ ਪਹਿਲਾਂ ਬੇਨਤੀ ਕੀਤੀ ਸੀ ਸ਼ੁਰੂ ਕੀਤੀ ਸੀ ਵੀ ਇਹ ਬਾਇਸਿਸ ਨੂੰ ਦੂਰ ਲੋਕ ਕਦਨ ਦੇ ਸਾਇੰਟੀਫਿਕ ਇਨਵੈਸਟੀਗੇਸ਼ਨ ਦਾ ਸਹਾਦਾ ਲਿਆ ਜਾਂਦਾ ਹੈਗਾ ਔਰ ਸਾਇੰਟੀਫਿਕ ਇਨਵੈਸਟੀਗੇਸ਼ਨ ਚ ਕਿਹੜੀਆਂ-ਕਿਹੜੀਆਂ ਚੀਜ਼ਾਂ ਆ ਜਾਂਦੀਆਂ ਨੇ ਸੀਸੀਟੀਵੀ ਫੁਟੇਜ ਆ ਜਾਂਦੀ ਹੈ ਉੱਥੋਂ ਦੀ ਮੋਬਾਈਲ ਦੀ ਕਵਰੇਜ ਆ ਜਾਂਦੀ ਹੈ ਜੀ ਹਾਂਜੀ ਉਹ ਸਾਰੀਆਂ ਚੀਜ਼ਾਂ ਨੂੰ ਔਰ ਪਲੱਸ ਜਿੱਸਾ ਇਹਨਾਂ ਨੇ ਪ੍ਰੈਸ਼ਰ ਕੀਤਾ ਵੀ ਆਇਆ ਟਾਈਮ ਲਾਈਨ ਦੇਖੀ ਜਾਊਗੀ ਵੀ ਕਿਹੜੇ ਡਾਕੂਮੈਂਟ ਤੇ ਕਦੋਂ ਕਿਹੜੀ ਚੀਜ਼ੇ ਰਿਕਾਰਡ ਕੀਤੀ ਗਈ ਵੀ ਆਇਆ ਰਿਕਾਰਡਿੰਗ ਚ ਤਨੀ ਕੋਈ ਡਿਲੇ ਸੀਗੀ ਕੋਈ ਪਹਿਨਾ ਜਿਹੜਾ ਐਵੀਡੈਂਸ ਪਹਿਨਾ ਐਵੀਡੈਂਟ ਸੀਗਾ ਉਹਨੂੰ ਉਸ ਫਾਰਮ ਵਿੱਚ ਤੇ ਨਹੀਂ ਲਿਆ ਗਿਆ ਔਰ ਉਹ ਬਾਅਦ ਚੋਂ ਨੂੰ ਲਿਆ ਗਿਆ ਇਸ ਸਾਰੀਆਂ ਚੀਜ਼ਾਂ ਤਾਂ ਹੀ ਐਸਆਈਟੀ ਬਣਾਈ ਗਈ ਹੈ ਜੀ ਕਿ ਇਹ ਸਾਰੀਆਂ ਚੀਜ਼ਾਂ ਨੂੰ ਐਗਜ਼ਾਮਿਨ ਕਰਕੇ ਤੇ ਜੋ ਆਪਕ ਉਪਦਾਨਾ ਹੈਗਾ ਵੀ ਸਚਾਈ ਤੇ ਚੱਈ ਐਸਆਈਟੀ ਐਸਐਸਪੀ ਸਾਹਿਬ ਨੂੰ ਵੀ ਸਦਾ ਹੀ ਕਿਹਾ ਕਿ ਯੰਟਰ ਟੂ ਜੀ ਟੂ ਸੋਸ਼ਲ ਮੀਡੀਆ ਕਰਨੀ ਗਿਆ ਕੋਈ ਇੱਕ ਆਈਟਮ ਨਾ ਆ ਜਾਵੇ ਉਹ ਯਾ ਭਾਈ ਮੁੰਡਾ ਸ਼ੁਰੂਆਤ ਕਿੱਥੋਂ ਹੋਣੀ ਹੈ ਉਹ ਕਿੱਥੋਂ ਲਵਾਂਗੇ ਆਪਾਂ ਕੋਲ ਸ੍ਰੀ ਜੀ ਦੇਖੋ ਜਿਹੜਾ ਆਪਣਾ ਅਦਾਦਾ ਸੀਐਫਐਸਐਲ ਦਾ ਹੈਗਾ ਉਹ ਇਨਾਂ ਕੋਲੇ ਇਹੋ ਜੇ ਕਾਫੀ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਕਿ ਉਸ ਨੂੰ ਕੰਟੈਕਸਟ ਚ ਪਲੇਸ ਕਰ ਦਿੰਦੀ ਆ ਹਨਾ ਸੌਫਟਵੇਅਰ ਨਾਲ ਉਸ ਜਿਹੜੀ ਚੀਜ਼ ਚ ਕੋਈ ਚੀਜ਼ਾਂ ਨਹੀਂ ਦਿਖਦੀਆਂ ਹੁੰਦੀਆਂ ਉਹ ਉਹਨਾਂ ਨੂੰ ਉਹਦੇ ਚੋਂ ਨੌਇਜ਼ ਬਾਸ਼ ਆਊਟ ਕਰਕੇ ਉਹ ਚੀਜ਼ਾਂ ਨੂੰ ਹੋਰ ਕਲੀਅਰ ਕਰ ਦਿੰਦੀ ਆ ਹੈਗੇ ਆ ਨੇ ਸੋ ਉਹ ਸਾਡਾ ਆਪਾ ਸੀਐਫਐਸਐਲ ਵਾਲੇ ਹੀ ਉਹ ਆਪਾਂ ਨੂੰ ਕਰਕੇ ਦੇਂਦੇ ਬਲੱਸ ਬਲੱਸ ਹੈ ਜੀ ਮੈਂ ਇੱਕ ਮਿੰਟ ਕੰਪਲੀਟ ਕਰਨਾ ਚਾਹੁੰਦਾ ਤੇ ਬਲੱਸ ਜਿਹੜਾ ਅੱਜ ਅਸੀਂ ਇਹ ਨੰਬਰ ਦਿੱਤਾ 75083 ਤੇ 00342 ਇਹ ਨੰਬਰ ਅਸੀਂ ਤਾਂ ਦਿੱਤਾ ਹੈਗਾ ਕਿ ਜਿਸ ਦਾ ਇਹਨਾਂ ਦਾ ਪ੍ਰਦਰਸ਼ਨ ਹੈਗਾ ਵੀ ਸ਼ਾਇਦ ਆਪਣੇ ਕੋਲੇ ਹੋ ਸਕਦਾ ਕਿ ਜਦੋਂ ਇਹ ਵਾਦਾ ਥੋਈ ਉੱਥੇ ਕਿਸੇ ਨੇ ਅੱਜ ਕੱਲ ਹਰ ਇੱਕ ਬੰਦੇ ਕੋਲੇ ਕੈਮਰੇ ਹੈਗੇ ਨੇ ਹੋ ਸਕਦਾ ਆਪਾਂ ਨੂੰ ਕੋਈ ਅਹਿਸਤਾ ਦੀ ਹੋਰ ਰਿਕਾਰਡਿੰਗ ਮਿਲ ਜੇ ਜਿਹੜੀ ਕਿ ਆਪਾਂ ਨੂੰ ਇਹਦਾ ਦੂਜੇ ਪਾਸੇੋਂ ਐਂਗਲ ਸਰ اے ایس ਆਈ ਪੀ ਕੀ ਐਸ ਐਸ ਪੀ ਪਟਿਆਲਾ ਨੂੰ ਵੀ ਬੁਲਾਇਗੀ ਜਾਂ ਉਹਨਾਂ ਦੀ ਇਨਵੈਸਟੀਗੇਸ਼ਨ ਅਫਸਰ ਨੇ ਇਹ ਨਹੀਂ ਕੀਤੀ ਉਹਨਾਂ ਨੂੰ ਵੀ ਤਲਬ ਕਰੇਗਾ ਬਿਲਕੁਲ ਬਿਲਕੁਲ ਬੁਲਾਇਗੀ ਬਿਲਕੁਲ ਬੁਲਾਇਗੀ ਸਪੈਸਿਫਿਕਲੀ ਸਰ ਐਸ ਐਸ ਪੀ ਪਟਿਆਲਾ ਨਾਲ ਬੁਝੇ ਬਿਲਕੁਲ ਬਿਲਕੁਲ ਜਿਹੜੀ ਫੋਮ ਡਿਪਾਰਟਮੈਂਟ ਨੇ ਪੈਰਲਲ ਜਾਂ ਚਲਾਈ ਹੋਈ ਹੈ ਉਹਦੀ ਕੋਆਰਡੀਨੇਸ਼ਨ ਹੋਈ ਕਿ ਐਸ ਆਈ ਪੀ ਨਾਲ ਕਿਹਾ ਉਹ ਅਲੱਗ ਕਰ ਗਿਆ ਕੰਮ ਜਿਹੜੀ ਹੋ ਸਕਦੀ ਹੈ ਨਕੀ ਕਮਿਸ਼ਨਰ ਨਹੀਂ ਉਹ ਜਿਹੜੀ ਹੈਗੀ ਆ ਉਹ ਜੁਡੀਸ਼ੀਅਲ ਆਪਣਾ ਜਿਹੜੀ ਮੇਜੈਸਟੀ ਦੀ ਇਨਕੁਆਰੀ ਹੈ ਜੀ ਮਨਿੰਦੇਸ਼ ਜਿਹੜੀ ਸਾਡੀ ਐਸਆਈਟੀ ਹੈਗੀ ਆ ਇਹਦਾ ਕੰਮ ਹੈਗਾ ਇਨਵੈਸਟੀਗੇਸ਼ਨ ਦਾ ਜੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਆ ਤੇ ਉਹਨਾਂ ਨੇ ਮਜਿਸਟ੍ਰੀਅਲ ਜਿਹੜੀ ਇਨਕੁਆਇਰੀ ਹੁੰਦੀ ਆ ਉਹਨਾਂ ਨੇ ਦੇਖਣਾ ਵੀ ਆਇਆ ਜਿਹੜੇ ਨੂੰ ਜਿੰਨੀ ਪਾਵਰ ਸੀਗੀ ਉਹਨਾਂ ਨੇ ਆਪਣੀ ਪਾਵਰ ਦਾ ਸਹੀ ਸਮੇਂ ਤੇ ਇਸਤੇਮਾਲ ਕੀਤਾ ਕਿ ਨਹੀਂ ਕੀਤਾ ਉਹ ਅਲੱਗ ਡਿਪਾਰਟਮੈਂਟ ਦਾ ਸਾਡਾ ਤਾਂ ਇਨਵੈਸਟੀਗੇਸ਼ਨ ਦਾ ਕੰਮ ਆ ਜੀ ਉਹਨਾਂ ਦਾ ਜਿਹੜਾ ਹੈਗਾ ਉਹਨਾਂ ਦਾ ਡਿਪਾਰਟਮੈਂਟਲੀ ਉਹ ਦੇਖਣਗੇ ਰਿਸਪੋন্স ਕਰੋ ਐਸਐਸਪੀ ਦੀ ਆ ਪਾਵਰ ਸੀ ਉਹਨੇ ਆਪਣੀ ਪਾਵਰ ਨੂੰ ਸਹੀ ਸਮੇਂ ਤੇ ਸਹੀ ਇਸਤੇਮਾਲ ਕੀਤਾ ਕਿ ਤੱਕ ਨਹੀਂ ਕੀਤਾ ਜੀ ਦੇਖੋ ਇਹ ਇਹ ਹੈਗਾ ਕਿ ਆਪਾਂ ਇੱਕ ਇੱਕ ਤਰ੍ਹਾਂ ਦੀ ਕਿੱਸ ਰਹੀ ਹੈਗੀ ਹੈ ਵੀ ਸੀਬੀਆਈ ਨੂੰ ਚ ਪਰ ਸੀਬੀਆਈ ਵੀ ਜਿਹੜੀ ਹੈ ਜੀ ਉਹਨੇ ਆਕੇ ਐਵੀਡੈਂਸ ਦਾ ਇਥੋਂ ਹੀ ਚੱਕਣਾ ਨਾ ਤੇ ਆਪਾਂ ਦੀਏ ਡਿਊਟੀ ਬੰਦੀਆ ਕਿ ਆਪਾਂ ਐਵੀਡੈਂਸ ਨੂੰ ਮੌਕੇ ਤੇ ਚੱਕੀਏ ਤੇ ਉਹਨੂੰ ਕਲੈਕਟ ਕਰੀਏ ਤਾਂ ਕਿ ਸਪੋਸ ਸੀਬੀਆਈ ਕੋਲੇ ਵੀ ਜਾਂਦਾ ਉਹਨਾਂ ਕੋਲੇ ਐਵੀਡੈਂਸ ਤਾਂ ਹੋਵੇ ਨਾ ਇਹ ਬੇਸਿਕ ਚੀਜ਼ਾਂ ਤਾਂ ਆਪਾਂ ਨੂੰ ਸਮੇਂ ਸਿਰ ਕਰਨੀਆਂ ਬੰਦ ਗਿਆ ਜਿਹੜਾ ਕੇਸ ਹੈ ਜਿਹੜਾ ਕੁਸ਼ਵਿੰਦਰ ਸਿੰਘ ਬਾਠ ਕੇ ਉਹਦੇ ਬੇਟੇ ਨੇ ਚਾਰ ਲੋਗੋ ਨੇ ਮੋਟਿਆ ਉਹ ਹੈ ਜਾਂ ਕਲਰਲ ਲੋ ਚਾਰ ਇੰਸਪੈਕਟਰ ਨੇ ਮੋਟਿਆ ਉਹ ਹੈ ਬੜੀ ਨਜ਼ਰ ਚੁੱਕੀ ਨਹੀਂ ਨਹੀਂ ਆਪਾਂ ਇਹਦੇ ਬਾਰੇ ਕੋਈ ਵੀ ਪ੍ਰੀਕਨਸੀਵਡ ਨੋਸ਼ਨ ਨਾਲ ਨਹੀਂ ਜਾਦੇ ਜੀ ਆਪਾਂ ਸਾਰੇ ਐਵੀਡੈਂਸ ਨੂੰ ਐਗਜ਼ਾਮਨ ਕਰਕੇ ਫੇਰ ਹੀ ਇੱਕ ਦੇ ਤੀਜੇ ਤੇ ਪਹੁੰਚ ਪਾਵਾਂਗੇ ਵੀ ਆਹ ਵਕਿਆ ਹੋਇਆ ਠੀਕ ਹੈ ਥੈਂਕ ਯੂ ਥੈਂਕ ਯੂ